ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ ਕਹਿੰਦੇ ਹੋਏ ਗੱਲ ਕਰਨ ਲੱਗੇ ਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਅਵਤਾਰ ਬਿਕਰਮੀ ਸੰਮਤ ਸੋਲਾਂ ਸੌ ਵੀਹ ਵਿਸਾਖ ਵਦੀ ਸੱਤ ਨੂੰ ਹੋਇਆ। ਸੋਢੀ ਤੇਜਾ ਸਿੰਘ ਦੇ ਗੁਰਪ੍ਰਤਾਪ ਸੂਰਜ ਵਿੱਚ ਪੰਦਰਾਂ ਅਪ੍ਰੈਲ ਲਿਖਿਆ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਵਿੱਚ ਸਤਾਰਾਂ ਅਪ੍ਰੈਲ ਲਿਖੀ ਹੈ, ਕਿਉਂਕਿ ਵਦੀ ਸੁਦੀ ਦੇ ਮੁਤਾਬਕ ਇਹ ਅੰਗਰੇਜ਼ੀ ਤਰੀਕਾਂ ਬਦਲਦੀਆਂ ਰਹਿੰਦੀਆਂ ਹੈ। ਤੇ ਆਓ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਅਵਤਾਰ ਪੁਰਬ ਤੇ ਚੰਦ ਲਾਈਨਾਂ ਕਹਿਣ ਲੱਗਿਆਂ, ਧਿਆਨ ਨਾਲ ਸਰਵਣ ਕਰਨਾ ਜੀ। ਸੋਲਾਂ ਸੌ ਵੀਹ ਸੰਮਤ ਆਇਆ ਕਰਨੇ ਖਤਮ ਬਦੀ ਨੂੰ, ਸੀ ਪੰਦਰਾਂ ਅਪ੍ਰੈਲ ਉਸ ਦਿਨ ਸੱਤ ਵਿਸਾਖ ਵਦੀ ਨੂੰ। ਸੀ ਪੰਦਰਾਂ ਅਪ੍ਰੈਲ ਉਸ ਦਿਨ ਸੱਤ ਵਿਸਾਖ ਵਦੀ ਨੂੰ। ਗੋਇੰਦਵਾਲ ਵਿੱਚ ਪ੍ਰਗਟ ਹੋਇਆ ਸੀ ਇੱਕ ਰੱਬ ਦਾ ਪਿਆਰਾ, ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਦੁਖੀਆਂ ਦੇ ਦੁੱਖ ਵੰਡਣ ਖਾਤਰ ਧਾਰ ਲਿਆ ਏ ਜਾਮਾ, ਝੁਕ ਝੁਕ ਅਰਸ਼ੋਂ ਚੰਨ ਤੇ ਸੂਰਜ ਉਸ ਨੂੰ ਕਰਨ ਸਲਾਮਾਂ। ਝੁਕ ਝੁਕ ਅਰਸ਼ੋਂ ਚੰਨ ਤੇ ਸੂਰਜ ਉਸ ਨੂੰ ਕਰਨ ਸਲਾਮਾਂ। ਚੜ੍ਹ ਆਇਆ ਜਦ ਸੱਚ ਚੰਦਰਮਾ, ਮਿਟ ਗਿਆ ਕੂੜ ਪਸਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਤੀਜੇ ਸਤਿਗੁਰ ਅਮਰਦਾਸ ਨੇ ਲੈ ਬੁੱਕਲ ਵਿੱਚ ਧੋਤਾ, ਸਿਰ ਤੇ ਹੱਥ ਫੇਰ ਕੇ ਕਹਿਤਾ ਇਹ ਬਾਣੀ ਦਾ ਬੋਥਾ। ਸਿਰ ਤੇ ਹੱਥ ਫੇਰ ਕੇ ਕਹਿਤਾ ਇਹ ਬਾਣੀ ਦਾ ਬੋਥਾ। ਦੁਨੀਆ ਵਿੱਚ ਮਸ਼ਹੂਰ ਕਰੂਗਾ ਵੇਖਣ ਯੋਗ ਨਜ਼ਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਜਗਤ ਜਲੰਦਾ ਰੱਖਣ ਖਾਤਰ ਉਹ ਦੁਨੀਆ ਤੇ ਆਇਆ, ਲਿਆ ਪੰਜਵਾਂ ਜਾਮਾ ਉਸਨੇ ਅਰਜਨ ਨਾਮ ਰਖਾਇਆ। ਲਿਆ ਪੰਜਵਾਂ ਜਾਮਾ ਉਸਨੇ ਅਰਜਨ ਨਾਮ ਰਖਾਇਆ। ਚਿਹਰੇ ਉੱਤੇ ਨੂਰ ਛਲਕਦਾ ਜਿਵੇਂ ਅਰਸ਼ ਦਾ ਤਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਦੇਵਤਿਆਂ ਨੇ ਖੁਸ਼ੀ ਮਨਾਈ, ਅਰਸ਼ੋਂ ਫੁੱਲ ਵਰਸਾਏ। ਰਾਗ ਰਤਨ ਪਰਵਾਰ ਜੋੜ ਕੇ ਹੂਰਾਂ ਮੰਗਲ ਗਾਏ। ਰਾਗ ਰਤਨ ਪਰਵਾਰ ਜੋੜ ਕੇ ਹੂਰਾਂ ਮੰਗਲ ਗਾਏ। ਜਮ ਰਾਜੇ ਦੇ ਦੂਤ ਜਹਾਨੋਂ ਕਰ ਗਏ ਕਿਤੇ ਕਿਨਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਹਰਮੰਦਰ ਦਾ ਨਾਮ ਜਾਣਦੀ ਹੈ ਅੱਜ ਦੁਨੀਆ ਸਾਰੀ। ਬਣਿਆ ਇੱਕ ਅਜੂਬਾ ਜੱਗ ਤੇ ਰੱਖਦਾ ਸ਼ਾਨ ਨਿਆਰੀ। ਬਣਿਆ ਇੱਕ ਅਜੂਬਾ ਜੱਗ ਤੇ ਰੱਖਦਾ ਸ਼ਾਨ ਨਿਆਰੀ। ਸੱਚ ਖੰਡ ਵਿੱਚ ਵਸਦਾ ਜਿੱਥੇ ਕਰਨਹਾਰ ਕਰਤਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਗੁਰੂ ਗ੍ਰੰਥ ਕੀਆ ਵਿੱਚ ਜੱਗ ਦੇ ਝੇੜਾ ਕੁੱਲ ਮੁਕਾਇਆ। ਡੁੱਬਦੇ ਜੱਗ ਨੂੰ ਤਾਰਨ ਖਾਤਰ ਨਾਮ ਜਹਾਜ਼ ਬਣਾਇਆ। ਡੁੱਬਦੇ ਜੱਗ ਨੂੰ ਤਾਰਨ ਖਾਤਰ ਨਾਮ ਜਹਾਜ਼ ਬਣਾਇਆ। ਕਹੇ ਪਤੰਗਾ ਅੱਜ ਉਸ ਨੂੰ ਝੁਕਦਾ ਏ ਜੱਗ ਸਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ। ਮਾਂ ਭਾਨੀ ਤੇ ਰਾਮਦਾਸ ਦਾ ਸੋਹਣਾ ਰਾਜ ਦੁਲਾਰਾ।